ਮੈਂ ਕਰਦੇ ਸ਼ਬਦਾਂ ਚਿੰਨ੍ਹਦਾ ਕਰਦਾ ਪਰ ਤੁਮ ਜ਼ਰੂਰੀਅਤ ਦੇ ਵਿੱਚ ਇਸ ਤਰ੍ਹਾਂ ਦਾ ਘਟਨਾ ਕਰਮ ਬਹੁਤ ਬਾੜੀ ਕਰੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਬੇਸ਼ੱਕ ਕੋਈ ਕਿਸੇ ਨੂੰ ਪਸੰਦ ਹੈ ਜਾਂ ਨਹੀਂ ਪਸੰਦ ਹੈ ਬੇਸ਼ੱਕ ਕਿਸੇ ਵਿਅਕਤੀ ਦੇ ਪ੍ਰਤੀ ਕਿੰਨੀ ਮਰਜੀ ਨਫ਼ਰਤ ਹੋਵੇ ਲੇਕਿਨ ਇਸ ਤਰ੍ਹਾਂ ਦੀ ਘਟਨਾ ਕਰਮ ਨੂੰ ਅੰਜਾਮ ਦੇਣਾ ਮੈਂ ਕਹਿਣਾ ਕਿ ਬਹੁਤ ਵੱਡਾ ਗੁਨਾਹ ਹੈ ਔਰ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਂਦੇ ਰਾਹੀਂ ਜਿੰਦਾ ਵੀ ਕਰਦਾ ਹਾਂ ਔਰ ਨਾਲ ਇਸ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਹਾਂ ਅੱਜ ਦੇ ਦਿਨ ਕਿ ਕਿਰਪਾ ਕਰਕੇ ਇਹੋ ਜਿਹੇ ਅੰਸਰਾਂ ਦੇ ਖਿਲਾਫ ਜਾਂ ਸਾਜ਼ਿਸ਼ ਕਰਤਾ ਦੇ ਖਿਲਾਫ ਜਾਂ ਜਿਹੜੇ ਵੀ ਵਿਅਕਤੀ ਇਸ ਦੇ ਵਿੱਚ ਜਿਨ੍ਹਾਂ ਦੀ ਸਹਿਮਤੀ ਹੈਗੀ ਹੈ ਜਾਂ ਇਸ ਸਾਜ਼ਿਸ਼ ਦੇ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਬਖਸ਼ਨਾ ਦੇ ਛੱਡਣਾ ਨਹੀਂ ਚਾਹੀਦਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਕਹਣੀ ਚਾਹੀਦੀ ਬੇਸ਼ੱਕ ਸਾਡੇ મતਪੇਤ ਹੁਣ ਪਾਰਟੀ ਲੈਵਲ ਤੇ ਲੇਕਿਨ ਸੁਪੀਤ ਸਿੰਘ ਬਾਦਲੂ ਵੀ ਤਾਂ ਕਿਸੇ ਦਾ ਹੁੰਦਾ ਹੈ ਕਿਸੇ ਦਾ ਕਰਮਾ ਹੈ ਕਿਸੇ ਦਾ ਬਾਪ ਹੈ ਇਸ ਕਰਦੀ ਮੈਂ ਜ਼ਿੰਦਾ ਕਰਦਾ ਹਾਂ ਨਾਲ ਹੀ ਨਾਲ ਮੈਂ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਹੁਣ ਆਗਿਆ ਹੁਣ ਤਾਂ ਸਾਡੇ ਗਲਾ ਨੂੰ ਪੈ ਗਿਆ ਰੋਜ਼ਾਨਾ ਦੀਆਂ ਧਮਕੀਆਂ ਬਹੁਤ ਸਾਰੇ ਲੀਡਰਸ ਸੇਵਾ ਨੂੰ ਹੁਣ ਇਹ ਹਾਦਸੇ ਦਾ ਇੰਤਜ਼ਾਰ ਕਰ ਰਹੇ ਹਾਂ ਬਾਬਾ ਸਦੀਕੀ ਨਾਲ ਹਾਦਸਾ ਹੋ ਗਿਆ ਨਾ ਬਾਬਾ ਸਦੀਕੀ ਨੂੰ ਮਾਰ ਕੇ ਚਲਾ ਗਿਆ ਉਹ ਬਿਸ਼ਨੂਈ ਗਰੁੱਪ ਦਾ ਬੰਦਾ ਬਿਸ਼ਨੂਈ ਫਿਰ ਤੁਹਾਡੇ ਸਾਹਮਣੇ ਘਟਨਾ ਕਰਮ ਇਨਜ਼ਾਮ ਦਿੱਤਾ ਗਿਆ ਛਟਾਲਾ ਸਾਦੀ ਪਾਰਟੀ ਦਾ ਪ੍ਰਧਾਨ ਉੜਾ ਦਿੱਤਾ ਗਿਆ ਜਿਹੜਾ ਅਬੇ ਸਿੰਘ ਛਟਾਲਾ ਦਾ ਫਿਰ ਉਸ ਤੋਂ ਬਾਅਦ ਹੋਰ ਵੀ ਮੈਨੂੰ ਇਹ ਪਤਾ ਲੱਗਿਆ ਕਿ ਜਿਹੜਾ ਉੱਥੋਂ ਦਾ ACP ਹੈ ਉਹ ਇਹ ਗੱਲ ਕਹਿ ਰਿਹਾ ਸੀ ਕਿ ਅਸੀਂ ਇਸ ਵਿਅਕਤੀ ਤੇ ਨਜ਼ਰ ਬਣਾਈ ਸੀ ਨਜ਼ਰਕਾਰੀ ਬਣਾਈ ਸੀ ਕਿ ਦੇਖ ਰਿਆ ਸੀਗਾ ਵੀ ਕਿਦੋਂ ਗੋਲੀ ਮਾਰਦਾ ਉਹ ਨਜ਼ਰ ਬਣੋਂ ਦਾ ਕੀ ਮਤਲਬ ਹੋਇਆ ਉਹ ਫੜ ਕੇ ਪਹਿਲੇ ਹੀ ਅੰਦਰ ਦਿਨਾ ਚਾਹੀਦਾ ਸੀ ਸੋ ਨਜ਼ਰ ਬਣਾਈ ਰੱਖੀ ਚ ਲੋ ਤੁਹਾਨੂੰ ਸ਼ੱਕ ਹੋ ਗਿਆ ਕਿ ਤੁਸੀਂ ਇੰਤਜ਼ਾਰ ਕਰ ਰਹੇ ਸੀ ਗੋਲੀ ਹਿੱਕ 'ਚ ਵੱਜੇ ਸੋ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਹạt ਕਾਪੂਚ ਨਹੀਂ ਹਨ ਇਹ ਹਰ ਵਿਅਕਤੀ ਕਹਿ ਰਿਹਾ ਹੈ ਅਜੇ ਤਾਂ ਹਜ਼ਾਰਾਂ ਨੇ ਐਸੀ ਲੋਕ ਨੇ ਜਿਹੜੇ ਘਰ ਬੈਠੇ ਫਰੋਟੀਆਂ ਦੇ ਦਿੰਦੇ ਆ ਜਿੰਨਾ ਚੇ ਜ਼ਰੂਰਤ ਨਹੀਂ ਹੈ ਕਿ ਉਹ ਸਾਹਮਣੇ ਆ ਕੇ ਦਰਖਾਸਤ ਦੇ ਸਕਦਾ ਜੇ ਲੀਡਰਾਂ ਦੇ ਨਾਲ ਇਹੋ ਜਿਹੇ ਹਾਲਾਤ ਨੇ ਜੈਡ ਪਲਸ ਪਟੇਟੀ ਦੇ ਇਹ ਹਾਲਾਤ ਨਹੀਂ ਤੇ ਆਮ ਵਿਅਕਤੀ ਦੇ ਕੀ ਹਾਲਾਤ ਹੋਣਗੇ सर धार्मिक स्थल पर पिस्टल लेके आते कही है कि के देखो भाई है। जो देखो धार्मिक स्थल पर जो पिस्टल लेके आ गया या नहीं आ गया जो मारने वाला है जो मुना करने वाला है उसके लिए कोई धार्मिक नहीं, स्थान नहीं है कोई ऐसी चीज नहीं है वो तो अपने मिशन के साथ चूक है। मानते हैं सर तो आपको कह तो दिया मैं पुलिस की चूक का बोलने से थोड़ी हो कह दिया ਵੇ ਮੈਂ ਦਾ ਨਹੀਂ ਦੇਖੋ ਗੱਲ ਹੈ ਭਰੋਸਾ ਕਿਸੇ ਤੇ ਮੈਂ ਇਸ ਗੱਲ ਦਾ ਮਜੀਠੀਆ ਸਾਹਿਬ ਕੀ ਕਹਿੰਦੇ ਹੈ ਜਾਂ ਨਹੀਂ ਕਹਿੰਦੇ ਮੈਨੂੰ ਮਜੀਠੀਆ ਸਾਹਿਬ ਦੀ ਜਾਨਾ ਕੋ ਬੰਦ ਨਹੀਂ ਮੈਂ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਇਸ ਤਰ੍ਹਾਂ ਦੀ ਕਟਨਾ ਕਰਫ ਤੇ ਬਾਰੇ 100% ਖਿਲਾਫ ਹੈ ਦੋਸ਼ੀਆ ਤੇ ਕਾਰਵਾਈ ਹੋਣੀ ਚਾਹੀਦੀ ਹੈ ਪੁਲਿਸ ਜਿਹੜੀ ਲੋਕ ਉਥੇ ਮੌਕੇ ਤੇ ਉਪਸਤਿਤ ਸਨ ਉਹ ACP ਜਾਂ ਉਹਨਾਂ ਦੀ ਸਕਿਉਰਿਟੀ ਦੇ ਲੋਕ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਉਹਨਾਂ ਨੇ ਚੁੱਕ ਹੋਣ ਨੂੰ ਇਗਜ਼ਾਮ ਦਿੱਤਾ ਠੀਕ ਹੈ ਸਰ ਥੈਂਕ ਯੂ ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ